ਜੇ ਸਿੰਘਖ ਸੰਨੋ ਜਗਿੰਦਰ ਸਿੰਘ ਵਾਸੀ 29 ਸੀ ਜੀਐਸ ਸਟੇਟ ਜੋ ਕਿ ਮੇਰੀ ਘਰ ਵਾਲੀ ਅਮਰਪੀਤ ਕੌਰ ਉਹਦਾ ਨਾਮ ਮੇਰਾ ਪਰਿਵਾਰਕ ਮਸਲਾ ਚੱਲਦਾ ਪਿਆpropto ਦਾ ਰੋਲਾ ਚੱਲਦਾ ਪਿਆ ਆਪਣੀ ਮਿਹਨਤ ਦੀ ਕਮਾਈ ਨਾਲpropto ਦੇ ਨਾਮ ਬਣਾਈਆਂ ਤੇ ਇਹ ਹੁਣ ਖਾਣਾ ਜਾਂਦੀ ਹੈ ਆਪਣੀ ਮਾਂ ਮਰਮੋਨਪੁਰ ਜੋ ਕਿ ਇੱਥੇ ਸਾਡੇ ਘਰ ਡੇਢ ਮਹੀਨਾ ਹੋਇਆ ਆ ਕੇ ਬੈਠੀ ਹੋਈ ਹੈ ਅਸੀਂ ਡੇਢ ਮਹੀਨਾ ਤੋਂ ਕਿਉਂ ਪਤਾ ਅਸੀਂ ਬਾਹਰ ਆ ਜੀ ਇਹ ਸ਼ਰਿਆਂ ਵੀ ਮਤਲਬ ਕਿ ਤਕਾ ਹੋ ਰਿਹਾ ਸਾਡੇ ਨਾਲ ਵੀ ਪਸਾਰੀ ਉਮਰ ਬੰਦਾ ਕਮਾਈ ਕਰਦਾ ਮਿਹਨਤ ਦੀ ਜਿਪਣੀ ਘਰ ਵਾਲੀ ਦੇ ਨਾਮ ਤੇ ਕਰਾਤੀ ਤੇ ਕੀ ਉੱਚੇ ਗੁਨਾ ਕਰ ਲਿਆ ਮੈਂ ਮੇਰਾ ਬੇਟਾ ਵੀਰੇ ਮੇਰੇ ਨਾਲ ਇਹ ਹੁਣ ਅਸੀਂ ਘਰ ਦੇ ਅੰਦਰ ਆ ਤੇ ਗੇਟ ਦੇਖ ਲੋ ਅਸੀਂ ਕਿਦਾਂ ਲਾਇਆ ਗੇਟ ਤੋੜਨ ਦੀ ਕੋਸ਼ਿਸ਼ ਕਰਦੇ ਪਏ ਆ ਧਮਕੀਆਂ ਦੇ ਰਿਹਾ ਸ਼ਰਿਆਂ ਵੀ ਇਹ ਅਸੀਂ ਵੀ ਮੰਨ ਲਓ ਕਿ ਅੰਦਰ ਗੇਟ ਤੋੜ ਕੇ ਵੀ ਤੁਹਾਨੂੰ ਚਾਨੋ ਮਾਰ ਦਵਾਂਗੇ ਸੱਸ ਮੇਰੀ ਅੰਦਰ ਹੀ ਨੇ ਆਪਣੇ ਆਪ ਨੂੰ ਲੋਕ ਕੀਤਾ ਹੋਇਆ ਇਸ ਪੂਰੀ ਗੇਮ ਦੇ ਵਿੱਚ ਪ੍ਰੋਫਿਟ ਦੇ ਲਾਲਚ ਵਿੱਚ ਮੇਰਾ ਘਰਮ ਹੈਪੀ ਛਾਪੜਾ ਪੂਰੇ ਤੋੜਦੇ ਇਨਵੋਲ ਹੋ ਜਿੰਨੇ ਸ਼ਰਿਆਂ ਮੈਨੂੰ ਨੇ ਸਿੱਧੀਆਂ ਤਾਂ ਕੀਆ ਦਿੱਤੀਆਂ ਨੇ ਇਹਦੀ ਇੱਕ ਫਰੈਂਡ ਦਾ ਸੁਪਨਾ ਇੱਕ ਪਿੱਛੇ ਕਪਾਰਦਰ ਵਾਲੀ ਜਿਹੜੀ ਲੇਡੀ ਹੈਗੀ ਐ ਕੀ ਨਾਮ ਉਹ ਦਾ ਹਾਈਡਰਾਬਾਦ ਹਾਈਡਰਾਬਾਦ ਬਾੜਦਰ ਤੋਂ ਪ੍ਰੀਤ ਨਾਮ ਤੇ ਹੋਰ ਜਿਹੜੇ 2-4 ਹੈਗੇ ਮੇਰਾ ਪਹਹਾ ਕੀਤਾ ਜਾਵੇ ਇਹ ਨਹੀਂ ਤਾਂ ਮੈਨੂੰ ਅੰਦਰ ਆ ਕੇ ਜਾਨੋ ਮਾਰ ਦੇਣਗੇ ਪ੍ਰਸ਼ਾਸਨ ਅਗੇ ਵੇੰਦ ਦੀਏ ਮੇਰੀ ਜਾਨ ਬਚਾ ਲੈ ਮੈਨੂੰ ਜੇ ਵੀ ਐਸੀ 11:15 ਵਜੇ ਆ ਕੇ ਲੋਕ ਖਾਦੇ ਸੀ ਮੇਰੇ ਕਾ ਫੁੱਟ ਹੀ ਜਾਇਆ ਇਹ ਮੈਨੂੰ ਮਾਰ ਦੇਣਗੇ ਇਹ ਮੈਨੂੰ ਮਾਰ ਦੇਣਗੇ ਮੇਰੀ ਮਾਂ ਨੂੰ ਵੀ ਮਾਰ ਦੇਣਗੇ ਕਮਕੀਆਂ ਮੈਂ ਤਾਂ ਸਾਰੀ ਫੁਟੇਜ ਹੈਗੀ ਹੈ ਸਭ ਕੁਝ ਹੈਗਾ ਇਹ ਮੈਨੂੰ ਮਾਰ ਦੜ ਕੇ ਦੋ ਗੱਟੀਆਂ ਲੈ ਕੇ ਭੱਜ ਕੇ ਟੈਨ ਲੱਖ ਲਿਆ ਪੰਜ ਕਲਾ ਫੋਨਾਂ ਲੈ ਕੇ ਭੱਜ ਗਏ ਮੇਰੇ ਪੈਸਾ ਲੈ ਕੇ ਭੱਜ ਗਏ ਸ਼ਵਰਾ ਜੀ ਇਹ ਕਿਹੜੀ ਜਗ੍ਹਾ ਬੱਜੀ ਹੈ ਅਸੀਂ ਲੂ ਸ਼ੋਭੇ ਨਗਰ ਨੇ ਲੋਗੋ ਥੱਲੇ ਘੁੰਮੇ ਹੁਣ ਇਹ ਕਿਹੜੀ ਜਗ੍ਹਾ ਹੈ ਇਹ ਜੀਐਸ ਕਲੋਨੀ ਹੈ ਜੀ ਇਹ ਕਿਹੜੀ ਜਗ੍ਹਾ ਬੱਜੀ ਹੈ ਇਹ ਆਪਣੇ ਅੰਸਰ ਕੋਲੇ ਪੈਂਦੀ ਹੈ ਅੰਸਰ ਕੋਲੇ ਭਾਜੀ ਮਾਮਲਾ ਜੀ ਲਾ ਕੇ ਨਾ ਰੋਲਾ ਪੈ ਰਿਹਾ ਮਾਮਲਾ ਇਹ ਨਾ ਦੋਨਾਂ ਜੀ ਦਾ ਆਫੀ ਮਾਮਲਾ ਜੀ ਸ਼ਾਹਬਾ ਜੀ ਤੁਹਾਡੇ ਕੁੜਮ ਸਾਹਿਬ ਵੱਲੋਂ ਇੱਕ ਤੁਹਾਡੇ ਦੇ ਇੱਕ ਅਲੀਗੇਸ਼ਨ ਲਗਾਇਆ ਜਾ ਰਿਹਾ ਕਿ ਇਸ ਵਿਵਾਦ ਪਿੱਛੇ ਤੁਹਾਡਾ ਹੱਥ ਹੈ ਜੀ ਉਹਦੇ ਬਾਰੇ ਤੁਹਾਡਾ ਕੀ ਸਪਸ਼ਟੀ ਕਰਨਾ ਉਹਨਾਂ ਨੇ ਕਹਿੰਦੇ ਵੀ ਸਾਡੀ ਪ੍ਰਾਪਰਟੀ ਨੂੰ ਕਿਥੇ ਹੋ ਰਹੀ ਹੈ ਵੀ ਮੇਰੇ ਕੁੜਮ ਵੱਲੋਂ ਜਿਹੜਾ ਵੀ ਇਹ ਸਾਰਾ ਨਾਮਾਂ ਕਿਹਾ ਜਾ ਦੇਖੋ ਵੀਰ ਜੀ ਇਲਜ਼ਾਮ ਜਦ ਮਰਜ਼ੀ ਲਾਈ ਜਾਵੇ ਸਾਨੂੰ ਪ੍ਰਾਪਰਟੀ ਦਾ ਤਾਂ ਸਾਨੂੰ ਲਾਲਚ ਹੋ ਗਿਆ ਜੇ ਕਿਸੇ ਸਾਡੇ ਘਰੇ ਕਮੀ ਹੋਵੇ ਪਰਮਾਤਮਾ ਦਿੱਤਾ ਸਾਡੇ ਕੋਲ ਇੰਨਾ ਕੁਝ ਹੈਗਾ ਅਸੀਂ ਤਾਂ ਆਪਣੇ ਬੱਚੇ ਵਿਲੇ ਪੈ ਕਾ ਸਕਦੇ ਹਾਂ ਨਾਲੇ ਉਹਨੂੰ ਸਾਨੂੰ ਸਾਨੂੰ ਕੀ ਦੇ ਦੂਗਾ ਅਈ ਤਾਂ ਕਹਿੰਦੇ ਆ ਦੀ ਆਪਣੀ ਪ੍ਰਾਪਰਟੀ ਜਿੱਥੇ ਮਰਜੀ ਗੁਰਦੇਦਾਨ ਕਰ ਜਿਹਨੂੰ ਮਰਜੀ ਲਗਾ ਦੇਣਾ ਸਾਨੂੰ ਉਹਦੇ ਚ ਨਿੱਕਾ ਪੈਸਾ ਨਹੀਂ ਚਾਹੀਏ ਚਾਹੀਦਾ ਨਾ ਹੀ ਸਾਨੂੰ ਉਹਨੂੰ ਘਵਾਸਾ ਨਾ ਹੀ ਸੀ ਮੰਗਣਾ ਅਸੀਂ ਸਾਨੂੰ ਸੰਤੁਸ਼ਟ ਆਪਣੀ ਜ਼ਿੰਦਗੀ ਵਿੱਚ ਅਸੀਂ ਕੀ ਲੈਣਾ ਅਸੀਂ ਤਾਂ ਸਗੋਂ ਸਾਡੇ ਚ ਇਹ ਮਨ ਮਹਿਸੂਸ ਹੋ ਰਿਹਾ ਅਸੀਂ ਕੰਜੜਾ ਕਰੇ ਗੰਦੇ ਕਰੇ ਫਸ ਗਏ ਇਹ ਜਿਹੜਾ ਬੰਦਾ ਆ ਜਾਣਾ ਇਹ ਬੰਦਾ ਇਹਨੇ ਆਪ ਜਾਣੀ ਰੱਖ ਤਾ ਕੀ ਰੱਖੇ ਕੀ ਕੀਤਾ ਨਾ ਕੀ ਨਹੀਂ ਕੀਤਾ ਅੱਜ ਸਾਨੂੰ ਅੱਜ ਪਤਾ ਲੱਗਦਾ ਰਿਹਾ ਅਗਰ ਸਾਨੂੰ ਪਹਿਲਾਂ ਪਤਾ ਹੁੰਦਾ ਨਾ ਇਹ ਇੰਨਾ ਗੰਦਾ ਬੰਦਾ ਸੀ ਰਿਸ਼ਤਾ ਹੀ ਨਹੀਂ ਸੀ ਕਰਨਾ ਅਸੀਂ ਤਾਂ ਇੱਕ ਖੁੱਦ ਇੱਕ شریف ਬੰਦੇ ਆ ਇਹਨਾਂ ਕਰੇ ਫਸ ਗਏ ਇਸ ਇਸ ਬੰਦੇ ਨੇ ਪਹਿਲਾਂ ਜਨਾਨੀ ਤੇ ਪਹਿਲਾਂ ਵੀ ਗੱਡੀ ਕਹੇ ਸੁਣਿਆ ਚੋਰੀ ਕਰਕੇ ਵੇਚੀਆਂ ਹੋਰ ਵੀ ਕਈ ਜਗ੍ਹਾ ਚੱਕਰ ਚੱਲਦਾ ਹੋਇਆ ਸੰਦ ਤਾਂ ਪਤਾ ਹੀ ਹੁਣ ਲੱਗਾ ਸਾਡੰਨੇ ਬੜੀ ਜ਼ਬਰਦਸਤੀ ਕਾਲੀ-ਕਾਲੀ ਕੀਤੀ ਹੈ ਸਾਡੀ ਕੁੜੀ ਨੂੰ ਕਹਿੰਦਾ 22 ਸਾਲ ਲੱਗਣਾ ਦਦਾ ਸ਼ਾਦੀ ਕਰ ਲੋ 10 ਦਿਨਾਂ ਵਿੱਚ ਕਰਤਾ ਤੇ ਇਹਨਾਂ ਨੇ ਸਿਰਫ ਇਹਨਾਂ ਕੀਤਾ ਕੁਝ ਵੀ ਨਹੀਂ ਸਾਰਾ ਰੁਪਈਆ ਸੀ ਲਾਇਆ ਇਹਨਾਂ ਦੇ ਰਿਸ਼ਤੇਦਾਰ ਸਾਰੀ ਬਰਾਦਰੀ ਨੂੰ ਪਤਾ ਹੈ ਇਹਨਾਂ ਨੇ ਕੀ ਕੀਤਾ ਇਸ ਬੰਦੇ ਨੇ ਮੁੰਡੇ ਦੇ ਸਗਣ ਵਿੱਚ ਇੱਕ ਮਾੜਾ ਮਾੜਾ ਗਰੀਬ ਨੇ ਸਗਣ ਪਾਉਂਦਾ ਸਗਣ ਜੋ 1 ਰੁਪਿਆ ਦਿੱਤਾ ਕੇ ਇਹਨਾਂ ਕੋਲੋਂ ਅਸੀਂ ਕੀ ਇਹ ਸਾਨੂੰ ਕੀ ਦਿੱਤਾ ਉਹ ਜ਼ਿਆਦਾਤ ਯਾਨੀ ਕਿ ਪ੍ਰਾਪਰਟੀ ਵਾਦਨਾ ਤੁਹਾਡਾ ਸਾਨੂੰ ਇਹਨਾਂ ਦੀ ਪ੍ਰਾਪਰਟੀ ਨਾਲ ਕੋਈ ਲਾਲਚ ਨਹੀਂ ਨਾ ਹੀ ਪਰਮਾਤਮਾ ਸਾਨੂੰ ਇਹ ਪ੍ਰਾਪਰਟੀ ਲਈ ਦੇਖਣ ਦੇਵੇ ਅਸੀਂ ਕਹਿੰਦੇ ਦੋਨੇ ਜੀ ਘਰੇ ਸੁਖ ਤੋਂ ਸਟਾਇਲ ਆਪਣੇ ਬੱਚਿਆਂ ਨੂੰ ਵਾਕ ਫਸਾਈ ਜਾ ਰਣ ਠੀਕ ਹੈ ਆਪਣੇ ਬੱਚਿਆਂ ਨੂੰ ਸੇਧ ਦੇਣਾ ਸਾਨੂੰ ਨਹੀਂ ਪ੍ਰਾਪਰਟੀ ਨਾਲ ਕੋਈ ਲਾਲਚ ਨਹੀਂ ਹੈਗਾ ਠੀਕ ਹੈ